ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਕੋਲੇ ਜਰਸੀ ਵਹਿੜਾਂ ਨੇ, ਦੋਨੇ ਬਾਈ ਤਾਜ਼ੀਆਂ ਸੂਈਆਂ ਨੇ, ਇੱਕ ਬਾਈ ਕੋਲੇ ਕੱਟੀ ਆ ਟੌਪ ਕਲਾਸ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ ਗੋਰੇ?
ਵਧੀਆ ਬਾਈ, ਠੀਕ ਹੈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਗੋਰਾ ਬਾਈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਓਕੇ ਬਾਈ।
ਬਰਾਤਿਆਂ ਦੀ ਸੜਕ ਤੇ ਆਪਣਾ ਘਰ ਆ ਬਾਈ, ਨਾਨਕਸਰ ਗੁਰਦੁਆਰਾ ਵੀ ਨੇੜੇ ਆ।
ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਤੋਂ ਅਠਾਸੀ ਬਾਈ ਜ਼ੀਰੋ ਤਰਤਾਲੀ ਵੀਹ ਆ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਆ?
ਪਲੂਣ ਸੂਈ ਆ ਬਾਈ, ਦੋ ਦੰਦ ਦਾ ਮੂੰਹੋਂ।
ਦੋ ਦੰਦ, ਪਹਿਲਾ ਸੂਆ।
ਹਾਂ, ਰਜਲ ਦੁੱਗੀ ਆ।
ਕਦੋਂ ਸੂਈ ਆ?
ਇਹਨੂੰ ਹੋ ਗਏ ਪੰਜ ਸੱਤ ਦਿਨ ਸੂਈ ਨੂੰ ਬਾਈ।
ਬੱਚਾ ਕੀ ਆ?
ਵੱਛੀ ਆ ਵੀਰੇ ਮਗਰ ਵੱਛੀ।
ਵੱਛੀ ਬੜੀ ਚੰਗੀ ਆ ਨਾ।
ਹਾਂ, ਚੰਗਾ ਟੀਕਾ ਭਰਾ ਸੀ ਬਾਈ, ਬਾਕੀ ਬੈੜ ਵੀ ਪੰਜਾਬ ਵਾਲੀ ਜਰਸੀ ਆ।
ਹਾਂ, ਬੱਚਾ ਵੀ ਬਹੁਤ ਚੰਗਾ ਦਿੱਤਾ, ਦੋ ਨਗ ਮਿਲ ਜਾਣੇ ਬੱਚੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ।
ਹਾਂਜੀ, ਵੱਛੀ ਬਾਕੀ ਸੋਹਣੀ ਆ ਬਾਈ ਡਾਕਟਰ।
ਸਹੀ ਗੱਲ ਆ ਬਾਈ।
ਹੂੰ
ਤੇ ਕਿੰਨਾ ਕੁ ਦੁੱਧ ਬਾਅਦ ਹੁਣ ਤਿਆਰ ਆ?
ਇਹ ਥੱਲੇ ਬਾਈ ਛਣੇ ਵੱਛੀ ਚੌਦਾਂ ਕਿਲੋ ਦੁੱਧ ਹੈਗਾ ਬਾਈ।
ਠੀਕ ਆ ਬਾਈ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਫਿਟਿੰਗ ਵਾਲਾ ਲੇਵਾ ਬਾਈ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਭਰਾ?
ਇੱਕ ਨੰਬਰ ਆ ਵੀਰੇ,
ਠੀਕ ਆ। ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ, ਤੋਰਾ ਤੂਰਾ ਇੱਕ ਨੰਬਰ।
ਠੰਡੀ ਸੀਲ ਬਹੁਤ ਆ, ਬਾਕੀ ਚੋਣ ਨੂੰ ਵਧੀਆ, ਪੈਰ ਨਹੀਂ ਪੱਟਦੀ ਵੀਰੇ।
ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ, ਕਲਰ ਕੁਲਰ ਬੜਾ ਚੰਗਾ, ਥਣ ਥੁਣ ਬੜਾ ਚੰਗਾ ਲੱਗਿਆ।
ਹਾਂਜੀ ਹਾਂਜੀ, ਬਾਕੀ ਇਹ ਨਾ ਪੰਜਾਬ ਵਾਲੀ ਤਾਂ ਰਲਦੀ ਨਹੀਂ ਬਾਈ ਯਾਰ, ਤੈਨੂੰ ਪਤਾ ਡਾਕਟਰ।
ਹੂੰ, ਸਹੀ ਗੱਲ ਆ ਬਾਈ।
ਇਹਦੇ ਜਿਵੇਂ ਪੰਜਾਬ ਵਾਲੀ ਜਿਹੜੀ ਉਹਦਾ ਅੱਡੀ ਪਰਖ ਲੱਗਦਾ।
ਬਾਕੀ ਬੱਚਾ ਮਗਰ ਵੱਛੀ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬੱਚੇ ਆ ਦੇਖ ਪੂਰੀ ਸੋਹਣੀ ਆ ਦੇਖ, ਮੱਥੇ ਟੋਆ ਪੂਰਾ, ਚੰਗਾ ਟੀਕਾ ਭਰਾ ਦਾ ਤੇ ਲੋਕਲ ਹੀ ਲਈ ਆਪਾਂ।
ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਹਾਂ, ਕਿਆ ਬਾਤ। ਠੀਕ ਹੈ ਬਾਈ। ਤੇ ਕੀ ਮੁੱਲ ਆ ਗੁਰੇ, ਜਾਇਜ਼ ਆ?
ਮੁੱਲ ਬਾਈ ਕਰਨ ਨੂੰ ਕੋ ਮਰਜ਼ੀ ਕਰੇ, ਪਚਾਸੀ ਕਾ ਲਾ, ਨੱਬੇ ਕਾ ਲਾ, ਪਚੱਤਰ ਦੀ ਦੇ ਦਾਂਗੇ।
ਠੀਕ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਪਝੱਤਰ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ। ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨਤਾਨ ਹੋ ਜਾਊਗਾ ਬਾਈ।
ਹਾਂਜੀ
ਧਾਰਾਂ ਬਾਈ ਮਾਰ ਕੇ ਦਿਖਾ। ਠੰਡੀ ਤਾਂ ਬਾਹਲੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਹਾਂਜੀ, ਠੀਕ ਹੈ ਵੀਰੇ। ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਡਾਕਟਰ।
ਹੂੰ, ਚਵਾਈ ਵੀ ਬਹੁਤ ਚੰਗੀ ਆ ਹਨਾ, ਮੋਟਾ ਮੋਟਾ ਚੋਣਾ, ਕਿਆ ਬਾਤ ਆ ਬਾਈ।
ਹੂੰ ਨਹੀਂ ਵਧੀਆ, ਮੋਟਾ ਮੋਟਾ ਚੋਣ ਆ। ਆ ਦੇਖ,
ਲੈ ਪੂਰੀ ਐ ਨਿਬੜਦੀ ਆ ਚਵਾਈ, ਮੋਟਾ ਮੋਟਾ ਚੋਣਾ, ਚਿੱਟਾ ਦੁੱਧ ਆ, ਫੈਂਟ ਵਾਲਾ ਦੁੱਧ ਹੋ ਕੇ ਨਹੀਂ।
ਬਾਕੀ ਚਿੱਟਾ ਦੁੱਧ ਆ। ਹਾਂ, ਫੈਟ ਇਹਨਾਂ ਦੋਨਾਂ ਦੀ ਕਰਮਾਂ ਦੀ ਬਹੁਤ ਹੁੰਦੀ ਆ ਬਾਈ, ਆਪਣੇ ਕੋਲ ਪਰਚੀ ਪਈ ਆ, ਉਹ ਦਿਖਾ ਦਾਂਗੇ।
ਹੂੰ, ਗਰਮੀ ਵੀ ਘੱਟ ਹੀ ਮੰਨੂ ਕਿ ਨਹੀਂ।
ਨੌਨ ਭੋਰਾ ਵੀ ਮੰਨਦੇ ਤੇ ਲੋਕਲ ਦੀ ਜਮਾ ਆਪਣੇ ਪੰਜਾਬ ਦੀ ਹੈ।
ਹੂੰ, ਠੀਕ ਆ।
ਉਹ ਭਦੌੜੋਂ ਲਈ ਆ, ਇਹ ਨਾਲ ਦੇ ਪਿੰਡੋਂ ਲਈ ਆ।
ਹੂੰ, ਠੀਕ ਹੈ ਜੀ।
ਆ ਦੇਖ ਹੁਣ ਦੇਖਦੇ ਕਿੰਨਾ ਸੋਹਣਾ ਥਣ ਕੱਢਿਆ ਨੇ।
ਕਿਆ ਲੈ ਕੱਲਾ ਕੱਲਾ ਥਣ ਐ ਪੂਰੀ ਵਿੱਥੀ ਤੇ ਥਣ ਪਿਆ, ਚਵਾਈ ਚੁਈ ਇੱਕ ਨੰਬਰ ਆ।
ਹੂੰ
ਬਾਕੀ ਮੁੱਲ ਜਾਇਜ਼ ਆ, ਬੱਚਾ ਮਗਰ ਬੱਚੀ।
ਨਹੀਂ ਵਧੀਆ ਬਾਈ, ਅੱਗੇ ਇਹ ਜੀ ਦਾ ਅੱਸੀ ਨੱਬੇ ਮੰਗਿਆ ਵੀ ਵੇਚੀਆਂ ਵੀ ਅੱਗੇ ਪਚਾਸੀ ਪਚਾਸੀ ਉਹਨੂੰ ਪੱਚੀਆਂ ਇਹੋ ਜਿਹੀਆਂ, ਇਹ ਨਾਲ ਦੇ ਬੰਦੇ ਲੈ ਕੇ ਵਧਾਤਿਆਂ ਦੇ ਪਿੰਡ ਦੇ।
ਹੂੰ, ਠੀਕ ਆ ਬਾਈ। ਹੂੰ, ਸੋਹਣੀ ਆ ਬੱਚੀ।
ਬਾਕੀ ਸੋਹਣੀ ਆ ਵੱਛੀ ਯਾਰ। ਹਾਂ, ਦੁੱਧ ਵਾਜੂ ਦੋ ਤਿੰਨ ਕਿਲੋ ਹੋਰ।
ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਬਾਈ।
ਇਹ ਕਦੋਂ ਸੂਈ ਆ?
ਇਹਨੂੰ ਹੋ ਗਿਆ ਹੋਣੇ ਵੀਹ ਦਿਨ ਵੀਰੇ ਸੂਈ ਨੂੰ।
ਬੱਚਾ ਇਹਦੇ ਮਗਰ?
ਇਹਦੇ ਮਗਰ ਵੱਛਾ ਬਾਈ।
ਬੱਚਾ ਬਾਈ। ਕਿੰਨਾ ਕੁ ਦੁੱਧ ਆ ਇਹ ਥੱਲੇ ਹੁਣ?
ਇਹਦੇ ਥੱਲੇ ਬਾਰਾਂ ਕਿਲੋ ਬਾਈ।
ਠੀਕ ਆ।
ਹਾਂਜੀ।
ਆਰਡਰ ਆਰਡਰ ਬੜਾ ਚੰਗਾ ਹਨਾ?
ਹਾਂਜੀ, ਚਵਾਈ ਦੇ ਵੀ ਬਹੁਤ ਸੋਹਣੀ ਆ ਬਾਈ।
ਆਰਡਰ ਬਾਈ, ਥਣ ਥੁਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਸੂਈ ਸਵਾਈ, ਕਲਰ ਕੁਲਰ ਇਹਦਾ ਵੀ ਬੜਾ ਚੰਗਾ ਹਨਾ।
ਹੂੰ ਹਾਂਜੀ ਹਾਂਜੀ।
ਹੂੰ ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ, ਤੋਰਾ ਤੋਰਾ ਇੱਕ ਨੰਬਰ ਆ ਕਰਮ ਵਾਲੀ।
ਖਾਂਦੀ ਪੀਂਦੀ ਬਹੁਤ ਆ, ਫੁੱਲ ਚਾਰੂ ਆ ਬਾਈ ਦੋਨੇ ਵਹਿੜਾਂ।
ਠੀਕ ਆ।
ਤੇ ਇਹ ਪਿੰਡੋਂ ਲਈ ਆਪਣੀ।
ਠੀਕ ਆ ਬਾਈ। ਇਹਦਾ ਇਹਦਾ ਮੁੱਲ ਜਾਇਜ਼ ਆ?
ਇਹ ਪਰਸੋਂ ਚੌਥੇ ਲਈ ਸੀ ਆਪਾਂ। ਇਹ ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ, ਮਾਨਤਾਨ ਹੋ
ਕਰ ਦਾਂਗੇ, ਕੋਈ ਨਹੀਂ ਵੀਰੇ।
ਠੀਕ ਆ ਬਾਈ।
ਬਾਕੀ ਮੁੱਲ ਜਾਇਜ਼ ਹੀ ਇਹਦਾ, ਕੋਈ ਗਲਤ ਨਹੀਂ ਕਰਿਆ ਆਪਾਂ ਯਾਰ।
ਹੂੰ ਬਵੰਜਾ,
ਮੁੱਲ ਉਹਦਾ ਵੀ ਸਹੀ ਆ, ਉਹਦਾ ਉਹ ਐ ਜਵਾਨੀ ਵਾਲੀ ਵਧੀਆ ਉਹ ਤੇ ਬਸ।
ਸਹੀ ਗੱਲ ਆ ਬਾਈ।
ਹਾਂ,
ਥਣ ਦੇਖੋ ਇੱਕ ਨੰਬਰ ਮੁੱਠੀ ਵਾਲਾ ਥਣ, ਲੇਵਾ ਲੂਵਾ ਬਹੁਤ ਚੰਗਾ, ਠੰਡੀ ਸੀਲ ਫੁੱਲ, ਤੇ ਧਾਰਾਂ ਇਹਦੀਆਂ ਵੀ ਕੋਈ ਚੱਕਰ ਨਹੀਂ ਬਾਈ ਮਾਰ ਕੇ ਹਨ।
ਆਹ ਦੇਖ ਠੰਡੀ ਸੀਲ ਆ। ਹੂੰ
ਮੁੱਲ ਵੀ ਜਾਇਜ਼ ਆ, ਜਮਾਂ ਖਿੱਚ ਕੇ ਮੁੱਲ ਰੱਖਿਆ ਬਵੰਜਾ ਹਜ਼ਾਰ, ਮਾਨਤਾਨ ਹੋ ਜਾਊਗਾ ਬਾਈ।
ਹਾਂਜੀ।
ਠੰਡੀ ਵਾਲੀ ਆ ਨਾ ਕਰਮ ਵਾਲੀ।
ਨਹੀਂ ਸੀਲ ਹੀ ਹੁੰਦਾ ਬਾਈ, ਜਰਸੀ ਨਹੀਂ ਗਰਮ ਨਿਕਲਦੀ ਗਰਮ, ਜਿਹੜੀ ਕ੍ਰਾਸ ਜਰਸੀ ਉਹ ਭਾਵੇਂ ਨਿਕਲਿਆ ਵੇ।
ਸਹੀ ਆ। ਹੂੰ ਚਵਾਈ ਬੜੀ ਚੰਗੀ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਚਾਰ ਬਹੁਤ ਭੋਲੀ ਇਹਦੀ ਵੀ। ਉਹਨਾਂ ਦੇ
ਬਾਕੀ ਮੁੱਲ ਵੀ ਜਾਇਜ਼ ਆ ਬਾਈ।
ਨਹੀਂ ਵਧੀਆ ਵੱਛੀ ਆ ਵੀਰੇ, ਚੌਦਾਂ ਕਿਲੋ ਦੁੱਧ ਪਾ ਦੂ ਚੰਗੀ ਸਾਂਭਣ ਵਾਲਾ ਬੰਦਾ ਹੋਇਆ।
ਹੂੰ ਪੈਂਟ ਚੰਗੀ ਉਹ, ਗਰਮੀ ਘੱਟ ਮੈਨੂੰ।
ਆ ਦੇ ਦੁੱਧ ਦੇ ਦੇ ਚਿੱਟਾ ਦੇ।
ਹਾਂ, ਜਮਾਂ ਚਿੱਟਾ ਦੁੱਧ ਆ ਬਾਈ।
ਹੂੰ ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਕੋਈ ਥਣ ਘੱਟ ਦੀ ਆਪਣੀ ਗਾਰੰਟੀ ਹੋ, ਦੋਨਾਂ ਦੀ ਗਾਂਆਂ ਦੀ ਘੱਟ ਵੱਧ ਹੋਇਆ ਤੇ ਭਾਰ ਦੀ ਆਪਣੀ ਗਾਰੰਟੀ, ਦੁੱਧ ਵਾਲੀ ਦੀ ਸੇਵਾ ਦਾ ਬਈ ਗਾਂ।
ਠੀਕ ਆ, ਸਹੀ ਗੱਲ ਆ ਬਾਈ।
ਹਾਂ, ਬਾਕੀ ਸਾਫ ਸੁਥਰੀਆਂ ਦੋਨੇ ਵਹਿੜਾਂ, ਠੀਕ ਆ।
ਹੂੰ ਸਹੀ ਗੱਲ ਆ।
ਖਾਂਦੀਆਂ ਪੀਂਦੀਆਂ ਫੁੱਲ ਆ, ਖੋਲੀ ਝਾਤੀ ਮਾਰੇ ਵਧੀਆ ਪੱਠੇ ਖਾਦੇ ਦੋਨਾਂ ਦੇ।
ਥਣ ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਬਰੀਡ ਫੁੱਲ, ਮੁੱਲ ਜਮਾਂ ਜਾਇਜ਼, ਖਿੱਚ ਕੇ ਮੁੱਲ ਰੱਖਿਆ ਵਾਲਾ ਬਾਈ ਨੇ ਮੁੱਲ ਵੀ।
ਹੂੰ ਹਜੇ ਹੁਣ ਉਤਰੇ ਕਿੰਨੀ ਸੋਹਣੀ ਲੱਗਦੀ ਆ।
ਸਹੀ ਗੱਲ ਆ ਬਾਈ।
ਹੂੰ ਹੂੰ ਆ ਫੀਡਿੰਗ ਵਾਲੇ ਬਾਬੇ ਟੁੱਟਵੇਂ ਨਹੀਂ ਯਾਰ, ਸਾਫ ਸੁਥਰੀਆਂ ਵਧੀਆ, ਜਿਹਨੇ ਚਾਹ ਦਾ ਰੰਗ ਲਾਉਣਾ ਵਧੀਆ ਲਾਉਣਗੇ ਯਾਰ।
ਹੂੰ ਲੇਵਾ ਲੂਵਾ ਇੱਕ ਨੰਬਰ ਆ ਕਿ ਨਹੀਂ? ਸਹੀ ਗੱਲ ਆ। ਹੂੰ ਅੱਗੇ ਆ ਗਈ ਕੱਟੀ, ਕਿੰਨੀ ਕੁ ਉਮਰ ਆ ਕਰਮ ਵਾਲੀ ਦੀ?
ਕੱਟੀ ਦੇ ਸਾਲ ਦੇ ਉੱਪਰ ਦਾ ਦੇ ਇੱਕ ਮਹੀਨਾ ਜੀ।
ਠੀਕ ਆ। ਕਿਹੜੇ ਸੀਮਨ ਦੀ ਆ ਪਤਾ ਕੁਛ?
ਨਹੀਂ ਆਏ ਨਹੀਂ ਪਤਾ ਵੀਰੇ, ਇਹ ਨਾ ਪਰ ਆਪਣੇ ਕੋਲੇ ਹੁੰਦਾ ਸੀ ਪਹਿਲਾਂ ਰਵਾ ਨਿੱਕੇ ਹੁੰਦੇ ਮੇਰੇ ਕੋਲ ਘਰੇ, ਉਹਦਾ ਮੱਥਾ ਚਿੱਟਾ ਤੇ ਪੈਰ ਚਿੱਟਾ ਇਹਦਾ ਵੀ ਆ।
ਓਕੇ। ਹੂੰ
ਦੁੱਧ ਨੂੰ ਬਹੁਤ ਖਰੀਆਂ ਨਿਕਲਦੀਆਂ ਸੁੱਖ ਨਾਲ। ਇਹ ਤੇਰਾਂ ਕਿਲੋ ਦਾ ਬਈ ਰਾਮਗੜ੍ਹੋਂ ਲਈ ਆਪਾਂ ਇਹ।
ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ? ਠੀਕ ਆ, ਮਾੜੀ ਤੋਰ ਦੇ।
ਆ ਦੇਖ ਜੀ ਪੂਛ ਦੇ ਜਮਾ ਜਿਹੜੇ ਬਲੈਕ ਕਲਰ, ਪੈਰ ਚਿੱਟਾ ਲੈ ਗਈ, ਝੋਲੀ ਦੇਖ ਕਿੰਨੀ ਵਧੀਆ।
ਕੱਟੀ ਚੰਗੀ। ਹੂੰ ਹੂੰ ਝੋਲੀ ਬਹੁਤ ਸਹੀ ਆ।
ਪਹਿਲਾਂ ਕਹਿ ਦਿੰਦਾ ਕੱਟੀ ਦੇ ਦੇਖ ਵਾਧੀ ਨਾ ਟੈਰੀ ਕੱਟ ਮੰਗੂ ਆ, ਬਣੂ ਬਥੇਰੀ ਥੱਲੋਂ।
ਹੂੰ ਸਹੀ ਆ, ਬਣੂ ਬਥੇਰੀ, ਕੱਟੀ ਚੰਗੀ ਆ, ਬਰੀਡ ਵਾਲੀ ਆ ਬਾਈ।
ਹੂੰ ਹਾਂਜੀ,
ਹੂੰ ਫੇਸ ਫੂਸ, ਸਿੰਗ ਸੁੰਗ, ਤੋਰਾ ਤੂਰਾ ਇੱਕ ਨੰਬਰ, ਚੰਗੀ ਰਿਕਾਰਡ ਦੀ ਆ ਬਾਈ।
ਸਾਂਭਣ ਵਾਲੀ ਜ਼ਰੂਰ ਹੈਗੀ ਆ, ਆਪਣੇ ਕੋਲੇ ਆਈ ਹੈ ਦੋ ਤਿੰਨ ਦਿਨ ਹੋ ਗਏ,
ਹੂੰ
ਖਾਂਦੀ ਪੀਂਦੀ ਫੁੱਲ ਆ।
ਕੀ ਮੁੱਲ ਆ ਫਿਰ ਜਾਇਜ਼?
ਸਾਢੇ ਸਤਾਰਾਂ ਦੇ ਦਾਂਗੇ ਆਪਾਂ, ਮੰਗਣ ਨੂੰ ਆਪਾਂ ਤੀਹ ਨਹੀਂ ਮੰਗਦੇ, ਬੱਤੀ ਨਹੀਂ ਮੰਗਦਾ, ਕੀ ਫਾਇਦਾ, ਜਾਇਜ਼ ਮੁੱਲ ਕਰਿਆ ਦਾ ਆਪਾਂ।
ਸਾਢੇ ਸਤਾਰਾਂ ਦੀ, ਮਾਨਤਾਨ। ਠੀਕ ਆ ਬਾਈ, ਸਾਢੇ ਸੱਤਾਂ, ਹਾਂ ਸਾਢੇ ਸਤਾਰਾਂ ਹਜ਼ਾਰ ਦੀ ਕੱਟੀ ਬਾਈ ਕਹਿੰਦਾ ਦੇ ਦੇਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਓ ਬਾਈ।
ਬਾਕੀ ਸੋਹਣੀ ਆ, ਪਿੱਠ ਬੜਾ ਦੇਖਣਾ ਚੱਕਵਾਂ।
ਹੂੰ ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਓ ਜੀ। ਧੰਨਵਾਦ ਜੀ।